NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਦੇਸ਼ ਦੀ ਪ੍ਰਮੁੱਖ ਟੈਸਟ ਤਿਆਰੀ ਸੰਸਥਾ ਆਕਾਸ਼ ਐਜੂਕੇਸ਼ਨਲ ਸਰਵਿਸਿਜ਼ ਲਿਮਟਿਡ ਨੇ ਐਲਾਨ ਕੀਤਾ ਹੈ ਕਿ ਲੁਧਿਆਣਾ ਸੈਂਟਰ ਤੇ ਇਕੱਤੀ ਵਿਦਿਆਰਥੀਆਂ ਨੇ NEET UG ਦੋ ਹਜ਼ਾਰ ਪੱਚੀ ਵਿੱਚ ਉਤਕ੍ਰਿਸ਼ਟ ਪ੍ਰਦਰਸ਼ਨ ਕਰਦੇ ਹੋਏ ਰਾਸ਼ਟਰੀ ਪੱਧਰ ਉੱਤੇ ਉੱਚ ਰੈਂਕ ਹਾਸਲ ਕੀਤੀਆਂ ਹਨ। ਇਹ ਪ੍ਰਾਪਤੀ ਵਿਦਿਆਰਥੀਆਂ ਦੀ ਲਗਨ, ਅਕਾਦਮਿਕ ਅਨੁਸ਼ਾਸਨ ਅਤੇ A E S L ਵੱਲੋਂ ਦਿੱਤੇ ਗਏ ਉੱਚ ਪੱਧਰੀ ਕੋਚਿੰਗ ਤੇ ਮਾਰਗਦਰਸ਼ਨ ਦਾ ਨਤੀਜਾ ਹੈ। ਨੈਸ਼ਨਲ ਟੈਸਟਿੰਗ ਏਜੰਸੀ ਨੇ ਇਹ ਨਤੀਜੇ ਕੱਲ੍ਹ ਸਰਕਾਰੀ ਤੌਰ ਤੇ ਜਾਰੀ ਕੀਤੇ। ਅਹੰਕਾਰਜਨਕ ਤੌਰ ਤੇ ਅਰਮਾਨ ਬੈਰੀ ਨੇ A I R ਸਤੱਤਰ ਅਤੇ ਕਾਰਤਿਕੇ ਗੋਇਲ ਨੇ A I R ਚਾਰ ਸੌ ਬਾਰਾਂ ਹਾਸਲ ਕੀਤੀ। ਉਹਨਾਂ ਦੇ ਇਲਾਵਾ ਹੋਰ ਪ੍ਰਮੁੱਖ ਵਿਦਿਆਰਥੀਆਂ ਵਿੱਚ ਵੰਸ਼ਿਕਾ A I R ਇੱਕੀ ਸੌ ਤੀਹ, ਕੁਸ਼ਾਗਰ ਸ਼ਰਮਾ A I R ਅਠਾਈ ਸੌ ਛੱਤੀ, ਤ੍ਰਿਸ਼ਾ A I R ਤਿੰਨ ਹਜ਼ਾਰ ਛੇ ਸੌ ਉਣਾਨਵੇਂ, ਸੋਹਣਪਾਲ A I R ਚਾਰ ਹਜ਼ਾਰ ਪੰਜ, ਅਨਹਤਬੀਰ ਸਿੰਘ A I R ਚਾਰ ਹਜ਼ਾਰ ਦੋ ਸੌ ਨੱਬੇ, ਸੰਗੀਤ ਸਿੰਗਲਾ A I R ਸੱਤ ਹਜ਼ਾਰ ਚਾਰ, ਨਮਨ ਕੁਮਾਰ A I R ਪੰਦਰਾਂ ਹਜ਼ਾਰ ਸੱਤ ਸੌ ਤਰਵੰਜਾ, ਉਦੈਵੀਰ ਸਿੰਘ A I R ਸਤਾਰਾਂ ਹਜ਼ਾਰ ਅੱਠ ਸੌ ਚੌਂਤੀ, ਸ਼ਗੁਨ A I R ਉੱਨੀ ਹਜ਼ਾਰ ਛੇ ਸੌ ਅਠਵੰਜਾ ਅਤੇ ਅਤੇ ਦੀਪੂ ਲੂੰਬਾ A I R ਇੱਕੀ ਇੱਕੀ ਅੱਠ ਸ਼ਾਮਲ ਹਨ। ਇਹ ਸਾਰੇ ਵਿਦਿਆਰਥੀ A E S L ਦੇ ਕਲਾਸਰੂਮ ਪ੍ਰੋਗਰਾਮ ਨਾਲ ਜੁੜੇ ਹੋਏ ਹਨ, ਜੋ ਨੀਟ ਵਰਗੀਆਂ ਮੁਸ਼ਕਲ ਪ੍ਰੀਖਿਆਵਾਂ ਦੀ ਤਿਆਰੀ ਲਈ ਖਾਸ ਤੌਰ ਤੇ ਤਿਆਰ ਕੀਤਾ ਗਿਆ ਹੈ। ਵਿਦਿਆਰਥੀਆਂ ਨੇ ਆਪਣੀ ਕਾਮਯਾਬੀ ਲਈ A E S L ਵੱਲੋਂ ਦਿੱਤੇ ਗਏ ਮਜ਼ਬੂਤ ਅਧਿਆਪਨ, ਸੰਕਲਪ, ਸਪਸ਼ਟਤਾ ਅਤੇ ਲਗਾਤਾਰ ਅਧਿਐਨ ਨੂੰ ਜ਼ਿੰਮੇਵਾਰ ਮੰਨਿਆ। ਵਿਦਿਆਰਥੀਆਂ ਨੇ ਸਾਂਝਾ ਕੀਤਾ, "ਅਸੀਂ ਆਕਾਸ਼ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਦੇ ਸੰਗਠਿਤ ਪਾਠਕ੍ਰਮ, ਤਜਰਬੇਕਾਰ ਅਧਿਆਪਕ ਅਤੇ ਨਿੱਜੀ ਮਾਰਗਦਰਸ਼ਨ ਨੇ ਸਾਨੂੰ ਅੱਖੋਂ ਔਖੇ ਵਿਸ਼ਿਆਂ ਨੂੰ ਥੋੜ੍ਹੇ ਸਮੇਂ ਵਿੱਚ ਅਸੀਮਤ ਤਰੀਕੇ ਨਾਲ ਸਮਝਣ ਵਿੱਚ ਮਦਦ ਕੀਤੀ। ਇਹ ਸਫਲਤਾ A E S L ਤੋਂ ਬਿਨਾਂ ਸੰਭਵ ਨਹੀਂ ਸੀ।" A E S L ਦੇ ਰੀਜਨਲ ਡਾਇਰੈਕਟਰ ਡਾਕਟਰ ਸੁਰਿੰਦਰ ਚੌਹਾਨ ਨੇ ਪ੍ਰਾਪਤ ਕਰਤਾਵਾਂ ਨੂੰ ਵਧਾਈ ਦਿੰਦਿਆਂ ਕਿਹਾ ਕਿ NEET UG ਦੋ ਹਜ਼ਾਰ ਪੱਚੀ ਵਿੱਚ ਵਿਦਿਆਰਥੀਆਂ ਵੱਲੋਂ ਪ੍ਰਾਪਤ ਕੀਤੀਆਂ ਉੱਚ ਰੈਂਕ ਮਾਣਯੋਗ ਹਨ। ਇਹ ਸਿਰਫ ਉਹਨਾਂ ਦੀ ਮਿਹਨਤ ਨਹੀਂ, ਸਗੋਂ ਮਾਪਿਆਂ ਦੇ ਸਹਿਯੋਗ ਅਤੇ ਸਾਡੀ ਅਕਾਦਮਿਕ ਟੀਮ ਦੇ ਨਿਰੰਤਰ ਯਤਨਾਂ ਦਾ ਨਤੀਜਾ ਵੀ ਹੈ। ਅਸੀਂ ਉਹਨਾਂ ਦੇ ਭਵਿੱਖ ਦੇ ਡਾਕਟਰੀ ਕਰੀਅਰ ਲਈ ਸ਼ੁਭਕਾਮਨਾਵਾਂ ਦਿੰਦੇ ਹਾਂ। NEET National N Eligibility cum Entrance Test ਇੱਕ ਰਾਸ਼ਟਰੀ ਪੱਧਰ ਦੀ ਪ੍ਰੀਖਿਆ ਹੈ, ਜਿਸ ਨੂੰ ਨੈਸ਼ਨਲ ਟੈਸਟਿੰਗ ਏਜੰਸੀ ਸਾਲਾਨਾ ਆਯੋਜਿਤ ਕਰਦੀ ਹੈ। ਇਹ ਪ੍ਰੀਖਿਆ M B B S, B D S ਅਤੇ ਆਯੂਸ਼, B A M S, B H M S, B U M S ਆਦਿ ਕੋਰਸਾਂ ਵਿੱਚ ਦਾਖਲੇ ਲਈ ਲਾਜ਼ਮੀ ਹੁੰਦੀ ਹੈ। ਇਹਨਾਂ ਦੇ ਇਲਾਵਾ ਇਹ ਉਹਨਾਂ ਵਿਦਿਆਰਥੀਆਂ ਲਈ ਵੀ ਲਾਜ਼ਮੀ ਹੈ ਜੋ ਵਿਦੇਸ਼ ਤੋਂ ਮੂਲ ਚਿਕਿਤਸਾ ਯੋਗਤਾ ਹਾਸਲ ਕਰਨਾ ਚਾਹੁੰਦੇ ਹਨ।